101 ਅਰਦਾਸਾਂ ਦੇ ਵਿੱਚੋਂ 75 ਅਰਦਾਸਾਂ ਗਿਆਨ ਦੇਣ ਵਾਲੀਆਂ, ਸੰਸਾਰ ਦੇ ਵਿੱਚ ਕਿਵੇਂ ਜ਼ਿੰਦਗੀ ਦਾ ਪ੍ਰਵਾਹ ਚਲਾਉਣਾ, ਕਿਵੇਂ ਜ਼ਿੰਦਗੀ ਨੂੰ ਚਲਾਉਣਾ, ਉਹ ਦੱਸੀਆਂ ਨੇ ਕਲਗੀਧਰ ਮਹਾਰਾਜ ਨੇ ਬਾਣੀ ਬਿਸ਼ੰਬਰ ਦਾਸ ਨੂੰ। ਅੱਗੋਂ 26 ਅਰਦਾਸਾਂ ਦਾ ਪ੍ਰਵਾਹ ਜੋ ਚੱਲਣਾ ਹੈ, ਵਾਕਈ ਹੀ ਬਾ ਕਮਾਲ ਅਰਦਾਸਾਂ ਨੇ ਅੱਗੋਂ 26 ਅਰਦਾਸਾਂ। ਅੱਜ ਦੀ ਜੋ ਅਰਦਾਸ ਹੈ ਉਹ 76 ਅਰਦਾਸ ਤੁਸੀਂ ਕਹਿ ਸਕਦੇ ਆ। ਪਹਿਲੀ ਅਰਦਾਸ ਹੀ ਲਓ, 75 ਤੋਂ ਬਾਅਦ 76 ਅਰਦਾਸ। ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਹੇਤ, kundalini ਪ੍ਰਾਣ ਅਪਾਨ ਕੋ ਸਤਿਗੁਰ ਰਾਖੇ ਚੇਤ। ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਹੇਤ। ਪੰਜ ਅਰਦਾਸਾਂ ਜੋਗ ਦੀਆਂ ਦੱਸੀਆਂ ਨੇ, ਜੋਗ ਸਾਧਨਾ ਦੀਆਂ। ਇਹ ਨਹੀਂ ਕਿ ਜੋਗ ਸਾਧਨਾ ਦੇ ਵਿੱਚ ਪ੍ਰਾਣਾਯਾਮ ਕਰਨਾ, ਕਪਾਲਭਾਤੀ ਕਰਨਾ, ਹੋਰ ਯੋਗ ਦੇ ਆਸਨ ਕਰਨੇ ਨੇ। ਯੋਗ ਦੱਸਿਆ ਤਾਂ ਹੈ, ਪਰ ਯੋਗ ਅਰਦਾਸਾਂ ਦੇ ਰਾਹੀਂ ਦੱਸਿਆ ਹੈ। ਅਰਦਾਸ ਦੇ ਨਾਲ ਹੀ ਯੋਗ ਕਮਾਇਆ ਜਾ ਸਕਦਾ ਹੈ, ਸ਼ਬਦ ਦੇ ਅਭਿਆਸ ਦੇ ਨਾਲ ਹੀ ਯੋਗ ਕਮਾਇਆ ਜਾ ਸਕਦਾ ਹੈ। ਇਸ ਤਰ੍ਹਾਂ ਨਹੀਂ ਕਿ ਕਿਸ ਤਰ੍ਹਾਂ ਯੋਗ ਆਸਨ ਲਗਾ ਕੇ ਯੋਗ ਕਮਾਇਆ ਜਾ ਸਕਦਾ ਹੈ। ਉਹ ਯੋਗੀ ਲੋਕ ਆਸਨ ਦੇ ਨਾਲ ਯੋਗ ਕਮਾਉਂਦੇ ਨੇ। ਅਨੇਕਾਂ ਤਰ੍ਹਾਂ ਦੇ ਯੋਗ ਮੌਜੂਦ ਨੇ, ਪਰ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਦੀ ਝੋਲੀ ਦੇ ਵਿੱਚ ਯੋਗ ਪਾਇਆ ਤਾਂ ਹੈ, ਪਰ ਯੋਗ ਸ਼ਬਦ ਤੇ ਅਰਦਾਸ ਦਾ ਪਾਇਆ ਹੈ। ਅਰਦਾਸ ਜਦੋਂ ਕਰਾਂਗੇ ਉਹਦੇ ਵਿੱਚ ਸ਼ਬਦ ਸ਼ੁਮਾਰ ਹੋਣਗੇ, ਜਿਹੜੇ ਸ਼ਬਦ ਸਾਨੂੰ ਯੋਗ ਸਾਧਨਾ ਦੇ ਵਿੱਚ ਪਰਿਵਰਤ ਕਰ ਦੇਣਗੇ। ਜਿਨ੍ਹਾਂ ਨੂੰ ਯੋਗ ਸਾਧਨਾ ਦੇ ਵਿੱਚ ਜ਼ਿਆਦਾ ਰੁਚੀ ਹੈ, ਇਹ ਅਰਦਾਸਾਂ ਉਹਨਾਂ ਦੇ ਲਈ ਬੜੇ ਹੀ ਲਾਭਕਾਰੀ ਹੋਣਗੀਆਂ, ਜੋ ਯੋਗ ਸਾਧਨਾ ਹਰ ਰੋਜ਼ ਮੈਡੀਟੇਸ਼ਨ ਦੀ ਪ੍ਰਤੀਕਿਰਿਆ ਤੇ ਪ੍ਰਯੋਗ ਤੇ ਪ੍ਰੈਕਟਿਸ ਹਰ ਰੋਜ਼ ਕਰ ਰਹੇ ਨੇ। ਇਹ ਯੋਗ ਸਾਧਨਾ ਦੇ ਲਈ ਅੱਗੋਂ ਸਾਰੀਆਂ ਅਰਦਾਸਾਂ ਨੇ। ਇਸ ਨੂੰ ਚਿੱਤ ਲਾ ਕੇ ਧਿਆਨ ਦੇ ਨਾਲ ਸੁਣਨਾ ਹੈ, ਜੋ ਕਿ ਯੋਗ ਦੀਆਂ ਪੰਜ ਅਰਦਾਸਾਂ ਨੇ। ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਹੇਤ, kundalini ਪ੍ਰਾਣ ਅਪਾਨ ਕਉ, kundalini ਪ੍ਰਾਣ ਅਪਾਨ ਕੋ ਸਤਿਗੁਰ ਰਾਖੇ ਚੇਤ। ਪੰਜ ਅਰਦਾਸਾਂ ਜੋਗ ਕੀ, ਜਿਹਦੇ ਵਿੱਚੋਂ ਪਹਿਲੀ ਅਰਦਾਸ ਕਹਿੰਦੇ ਨੇ, ਜੋਗ ਦੀਆਂ ਪਹਿਲੀ ਪੰਜ ਅਰਦਾਸਾਂ ਦੇ ਵਿੱਚੋਂ ਪਹਿਲੀ ਅਰਦਾਸ ਹੈ ਹੰਸ ਦੀ। ਪੰਜ ਅਰਦਾਸਾਂ ਜੋਗ ਕੀ ਹੰਸ ਸੋਹੰਗ ਹੰਸਾ ਹੇਤ। ਹੁਣ ਸੋਹੰਗ ਹੈ ਕੀ? ਸੋਹੰਗ ਤੋਂ ਭਾਵ ਹੈ ਬ੍ਰਹਮ ਹੋ ਜਾਣਾ। ਮੈਂ ਬ੍ਰਹਮ ਹਾਂ, ਬ੍ਰਹਮ ਮੈਂ ਹਾਂ, ਮੈਂ ਹੀ ਬ੍ਰਹਮ ਹਾਂ, ਮੈਂ ਹੀ ਖੁਦਾ, ਮੈਂ ਹੀ ਭਗਵਾਨ, ਮੈਂ ਹੀ ਈਸ਼ਵਰ, ਮੈਂ ਹੀ ਉਹ ਜਿਸ ਉਹ ਤੋਂ ਮੈਂ ਆਇਆ, ਜਿਸ ਤੋਂ ਮੈਂ ਪ੍ਰਗਟ ਹੋਇਆ, ਜਿਸ ਤੋਂ ਮੇਰਾ ਵਜੂਦ ਆਇਆ, ਜਿਸ ਤੋਂ ਮੇਰੀ ਹਸਤੀ ਆਈ। ਮੈਂ ਹੀ ਸੋਹੰਗ ਹਾਂ, ਮੈਂ ਉਹ ਹਾਂ ਜਿੱਥੋਂ ਮੈਂ ਆਇਆ, ਤੇ ਜਿੱਥੋਂ ਮੈਂ ਆਇਆ ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਹੈ। ਇਹ ਉਦੋਂ ਹੁੰਦਾ ਹੈ ਜਦੋਂ ਸਰੀਰ ਦੇ ਵਿੱਚ ਸੱਤ ਚੱਕਰ ਜੋ ਯੋਗ ਦੇ ਮੰਨੇ ਗਏ ਨੇ, ਉਹ ਸਿੱਧ ਹੋ ਜਾਣ ਤੇ ਮਣੀਪੁਰ ਨੂੰ ਪਾਰ ਕਰਦੇ ਹੋਏ ਅਨਾਹਤ ਤੱਕ, ਅਨਾਹਤ ਨੂੰ ਵੀ ਪਾਰ ਕਰਦੇ ਹੋਏ ਸਾਡੇ ਆਗਿਆ ਚੱਕਰ ਤੱਕ ਊਰਜਾ ਪਹੁੰਚ ਜਾਵੇ, ਸ਼ਬਦ ਦੀ ਧੁਨ ਪਹੁੰਚ ਜਾਵੇ। ਜਦੋਂ ਆਗਿਆ ਚੱਕਰ ਤੱਕ ਪਹੁੰਚੀ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਚੱਕਰਾਂ ਦੇ ਰਹੱਸ ਨੂੰ ਸਮਝ ਲੈਣਾ, ਫਿਰ ਇਹ ਜੋਗ ਦੀਆਂ ਪੰਜ ਅਰਦਾਸਾਂ ਤੁਹਾਨੂੰ ਸਮਝ ਲੱਗਣਗੀਆਂ। ਹੁਣ 76 ਅਰਦਾਸ ਹੈ, ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਏਤ। ਸੋਹੰਗ ਦੀ ਅਰਦਾਸ ਹੈ। ਜਿਸ ਵਕਤ ਤੁਸੀਂ ਮੈਂ ਦੇ ਵਿੱਚ, ਉਹ ਦੇ ਵਿੱਚ, ਤੂੰ ਦੇ ਵਿੱਚ ਤੂੰ ਹੋ ਜਾਣਾ ਹੈ, ਤੂੰ ਦੇ ਵਿੱਚ ਮੈਂ ਹੋ ਜਾਣਾ, ਮੈਂ ਦੇ ਵਿੱਚ ਤੂੰ ਹੋ ਜਾਣਾ ਹੈ, ਉਸ ਵਕਤ ਇਹ ਸੋਹੰਗ ਦੀ ਅਰਦਾਸ ਕਰਨੀ ਹੈ ਕਿ ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਤੁਹਾਡੀਆਂ ਦਿੱਤੀਆਂ ਹੋਈਆਂ ਅਰਦਾਸਾਂ ਚੋਂ 76 ਅਰਦਾਸ ਹੈ ਜੋ ਅਕਾਲ ਪੁਰਖ ਦੇ ਵਿੱਚ ਇੱਕ ਮਿੱਕ ਕਰਵਾ ਦਿੰਦੀ ਹੈ, ਜੋ ਅਕਾਲ ਪੁਰਖ ਦੇ ਵਿੱਚ ਲੀਨ ਕਰਵਾ ਦਿੰਦੀ ਹੈ, ਜੋ ਜੋਤ ਜਿੱਥੋਂ ਆਈ ਹੈ ਉੱਥੇ ਹੀ ਪਹੁੰਚ ਜਾਂਦੀ ਹੈ, ਜਿੱਥੋਂ ਜੋਤ ਦਾ ਪਸਾਰਾ ਚੱਲ ਰਿਹਾ ਉੱਥੇ ਹੀ ਜੋਤ ਪਹੁੰਚ ਜਾਂਦੀ ਹੈ। ਮਹਾਰਾਜ ਕਿਰਪਾ ਕਰੋ, ਸੋਹੰਗ ਮੈਨੂੰ ਵੀ ਆਪਣੇ ਵਿੱਚ ਰਲਾ ਲਓ, ਜਨਮ ਮਰਨ ਕੱਟਿਆ ਜਾਏਗਾ। ਇਹ ਸੋਹੰਗ ਦੀ ਅਰਦਾਸ ਹੈ ਹੀ ਉਸੇ ਲਈ ਕਿ ਇਹਦੇ ਨਾਲ ਜਨਮ ਮਰਨ, ਜਿਨ੍ਹਾਂ ਨੇ ਜਨਮ ਮਰਨ ਨੂੰ ਪਹਿਚਾਨ ਲਿਆ ਹੈ, ਜਿਨ੍ਹਾਂ ਨੇ ਅਕਾਲ ਪੁਰਖ ਦੀ ਜੋਤ ਨੂੰ ਪਹਿਚਾਨ ਲਿਆ ਹੈ, ਉਹ ਸੋਹੰਗ ਤੱਕ ਪਹੁੰਚ ਗਏ। ਹੁਣ ਸੋਹੰਗ ਤੱਕ ਉਹੀ ਪਹੁੰਚੇਗਾ ਜਿਸ ਨੇ ਆਪਣੀ ਸੋਚ ਦਾ ਦਾਇਰਾ ਵੱਡਾ ਕਰ ਲਿਆ ਹੈ। ਮਹਾਰਾਜ ਸੋਹੰਗ ਤੱਕ ਪਹੁੰਚਾ ਦਿਓ, ਮੈਂ ਉਹ ਹੋ ਜਾਵਾਂ, ਉਹ ਮੈਂ ਹੋ ਜਾਵਾਂ। ਤੇ ਜਿਸ ਤਰ੍ਹਾਂ ਕਬੀਰ ਜੀ ਨੇ ਆਖਿਆ ਹੈ, ਕਬੀਰ ਤੇ ਰਾਮ ਦੇ ਵਿੱਚ ਕੋਈ ਭੇਦ ਨਹੀਂ। ਹੁਣ ਕਬੀਰ ਰਾਮ ਹੋ ਗਿਆ ਹੈ ਤੇ ਰਾਮ ਕਬੀਰ ਹੋ ਗਿਆ ਹੈ, ਕੋਈ ਭੇਦ ਨਹੀਂ। ਜਿਵੇਂ ਮਨਸੂਰ ਨੇ ਆਖਿਆ ਅਨਲ ਹੱਕ, ਮੈਂ ਖੁਦਾ ਹੋ ਗਿਆ, ਮੈਂ ਜਿੱਥੋਂ ਆਇਆ ਮੈਂ ਉਹੀ ਹੋ ਗਿਆ। ਅਸਲ ਦੇ ਵਿੱਚ ਵਜੂਦ ਹੀ ਇਹੀ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਦੇ ਵਿੱਚ ਮਹਾਰਾਜ ਮੈਂ ਆਪ ਜੀ ਦਾ ਨਾਮ ਸਿਮਰ ਸਿਮਰ ਕੇ ਆਪਣੇ ਆਪ ਨੂੰ ਸਿੱਧ ਕਰ ਲਿਆ। ਹੁਣ ਜਦੋਂ ਮੈਂ ਸਿੱਧ ਕਰ ਲਿਆ ਤੇ ਮੈਂ ਸੋਹੰਗ ਹੋ ਗਿਆ। ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਹੇਤ, ਮੈਂ ਸੋਹੰਗ ਹੋ ਗਿਆ। ਮੈਂ ਉਹੀ ਹਾਂ, ਉਹ ਮੈਂ ਹਾਂ, ਮੈਂ ਉਹ ਹਾਂ, ਮੈਂ ਬ੍ਰਹਮ ਹਾਂ ਤੇ ਮੈਂ ਬ੍ਰਹਮ ਤੋਂ ਹੀ ਆਇਆ ਤੇ ਮੈਂ ਗਿਆਨ ਹਾਂ, ਮੈਂ ਅਕਾਲ ਪੁਰਖ ਹਾਂ, ਮੈਂ ਅਕਾਲ ਪੁਰਖ ਦੀ ਜੋਤ ਹਾਂ ਤੇ ਮੈਂ ਉਹਦੇ ਵਿੱਚ ਹੀ ਲੀਨ ਹੋ ਗਿਆ। ਜਦੋਂ ਇਹੀ ਅਰਦਾਸ ਕਰਾਂਗੇ, ਮਹਾਰਾਜ ਸਾਰਾ ਕੁਝ ਦੁਨੀਆਦਾਰੀ ਦੇ ਵਿੱਚ ਮਿਲ ਗਿਆ ਹੈ, ਹੁਣ ਬਸ ਤੈਨੂੰ ਮਿਲਣ ਦੀ ਤਾਂਘ ਹੈ, ਹੋਰ ਕਿਸੇ ਨੂੰ ਨਹੀਂ ਮਿਲਣਾ। ਮੈਂ ਮਿਲ ਚੁੱਕਾ ਰਿਸ਼ਤੇਦਾਰੀਆਂ ਦੇ ਵਿੱਚ, ਮੈਂ ਮਿਲ ਚੁੱਕਾ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ, ਮੈਂ ਮਿਲ ਚੁੱਕਾ ਸਾਕ ਸੰਬੰਧੀਆਂ ਤੇ ਮੁਹੱਬਤ ਦੇ ਵਿੱਚ, ਮੈਂ ਮਿਲ ਚੁੱਕਾ ਮਹਿਬੂਬ ਨੂੰ, ਮੈਂ ਮਿਲ ਚੁੱਕਾ ਹਰ ਕਿਸੇ ਉਹ ਸ਼ਖਸ ਨੂੰ ਜੋ ਮੇਰੇ ਨਾਲ ਬੈਠ ਕੇ ਆਪਣਾ ਸਮਾਂ ਬਤੀਤ ਕਰਕੇ ਗਿਆ। ਮੈਂ ਹਰ ਕਿਸੇ ਨੂੰ ਮਿਲ ਚੁੱਕਾ, ਹੁਣ ਮੈਂ ਮਿਲਣਾ ਹੈ ਤੈਨੂੰ। ਹੇ ਮਹਾਰਾਜ ਕਿਰਪਾ ਕਰੋ, ਸੋਹੰਗ ਮੈਨੂੰ ਆਪਣੇ ਚ ਮਿਲਾ ਲਓ। ਤੇ ਫਿਰ ਜੇ ਤੁਸੀਂ ਇਹ 76 ਅਰਦਾਸ ਕਰੋਗੇ, ਮਹਾਰਾਜ ਮੈਨੂੰ ਆਪਣੇ ਚ ਮਿਲਾ ਲਓ, ਸੋਹੰਗ ਮੈਨੂੰ ਆਪਣੇ ਚ ਮਿਲਾ ਲਓ। ਪੰਜ ਅਰਦਾਸਾਂ ਜੋਗ ਕੀ ਸੋਹੰਗ ਹੰਸਾ ਹੇਤ। ਹੰਸ ਜਿਵੇਂ ਮੋਤੀਆਂ ਨੂੰ ਚੁਗਦਾ ਚੁਗਦਾ ਮੋਤੀ ਹੀ ਸਰਵਣ ਕਰਦਾ ਹੈ, ਸੇਵਨ ਕਰਦਾ, ਉਸੇ ਤਰ੍ਹਾਂ ਮਹਾਰਾਜ ਮੈਂ ਤੇਰਾ ਗਿਆਨ, ਮੈਂ ਤੇਰੀ ਕਿਰਪਾ ਸੇਵਨ ਕਰਾਂ ਤੇ ਤੇਰੇ ਵਿੱਚ ਲੀਨ ਹੋ ਜਾਵਾਂ। ਇਹ 76 ਅਰਦਾਸ ਪਰਮਾਤਮਾ 'ਚ ਲੀਨ ਹੋਣ ਦੀ ਹੈ। ਇਸੇ ਤਰ੍ਹਾਂ ਹੀ ਅਰਦਾਸ ਕਰਨੀ, ਮਹਾਰਾਜ ਸੋਹੰਗ ਮੈਂ ਤੇਰੇ ਤੋਂ ਆਇਆ ਤੇ ਮੈਂ ਤੇਰੇ 'ਚ ਹੀ ਲੀਨ ਹੋ ਜਾਵਾਂ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ। ਹੁਣ ਇਸ ਤੋਂ ਅੱਗੇ ਹੁਣ ਜੋ 77 ਅਰਦਾਸ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮਝਾ ਰਹੇ ਨੇ, ਕੁੰਡਲੀ ਪ੍ਰਾਣ ਅਪਾਨ ਕੋ ਸਤਿਗੁਰੂ ਰਾਖੇ ਚੇਤ। ਕੁੰਡਲੀ ਪ੍ਰਾਣ ਅਪਾਨ ਕੋ ਸਤਿਗੁਰੂ ਰਾਖੇ ਚੇਤ। ਹੇ ਸਤਿਗੁਰੂ ਜੀ, ਕੁੰਡਲੀ ਜਿਹੜੀ ਹੈ ਜਾਗਰਤ ਹੋ ਜਾਵੇ ਤੇ ਜੋ ਕੁੰਡਲੀ ਜਾਗਰਤ ਹੋਏ ਤੇ ਉਸ ਦੇ ਵਿੱਚ ਕੋਈ ਵਿਘਨ ਨਾ ਪਵੇ। ਮੈਂ ਸਿੱਧਾ ਹੀ ਸੱਤੇ ਚੱਕਰਾਂ ਨੂੰ ਵਿਣਦੇ ਹੋਏ ਸਹਸਤਰਾਰ ਤੱਕ ਪਹੁੰਚਾਂ ਤੇ ਸਹਸਤਰਾਰ ਚੱਕਰ ਤੋਂ ਮੂਲਾਧਾਰ ਤੋਂ ਊਰਜਾ ਨਿਕਲੇ ਤਾਂ ਸਿੱਧੀ ਮਣੀਪੁਰ ਨੂੰ ਭੇਦਦੀ ਹੋਈ, ਅਨਾਹਤ ਨੂੰ ਭੇਦਦੀ ਹੋਈ, ਵਿਸ਼ੁੱਧ ਨੂੰ ਭੇਦਦੀ ਹੋਈ, ਆਗਿਆ ਨੂੰ ਭੇਦਦੀ ਹੋਈ ਸਹਸਤਰਾਰ ਤੱਕ ਪਹੁੰਚ ਜਾਏ। ਕੋਈ ਵਿਘਨ ਨਾ ਪਵੇ, ਕੁੰਡਲੀ ਜਾਗ ਪਵੇ। ਇਹ ਕੁੰਡਲੀ ਹੈ ਕੀ? ਕੁੰਡਲਨੀ ਤੁਹਾਨੂੰ ਪਹਿਲੇ ਵੀ ਦੱਸ ਚੁੱਕੇ ਹਾਂ, ਕੁੰਡਲ ਮਾਰੇ ਹੋਏ ਊਰਜਾ ਬੈਠੀ ਹੋਈ ਹੈ। ਊਰਜਾ ਜਿਸ ਦਿਨ ਜਾਗ ਪੈਂਦੀ ਹੈ ਉਸ ਦਿਨ ਸਾਰਾ ਸਰੀਰ ਸਿੱਧ ਹੋ ਜਾਂਦਾ ਹੈ। ਸਾਰਾ ਸਰੀਰ ਸਿੱਧ ਹੋ ਜਾਏ, ਮਹਾਰਾਜ ਕਿਰਪਾ ਕਰੋ ਕੁੰਡਲਨੀ ਦੇ ਜਾਗਰਨ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ, ਕਿਉਂਕਿ ਇਹ 77 ਅਰਦਾਸ ਕੁੰਡਲਨੀ ਜਾਗਣ ਵੇਲੇ ਦੀ ਕਰਨੀ ਹੈ। ਜਿਸ ਵਕਤ ਵੀ ਤੁਸੀਂ ਇਹਨਾਂ ਸੱਤੇ ਚੱਕਰਾਂ ਤੇ ਅਭਿਆਸ ਦੇ ਲਈ ਬੈਠੋ, ਕੋਈ ਵੀ ਮੈਡੀਟੇਸ਼ਨ ਕਰ ਰਿਹਾ ਜਾਂ ਕੋਈ ਹੀਲਰ ਹੈ ਜਾਂ ਕੋਈ ਟੈਰੋ ਕਾਰਡ ਰੀਡਰ ਹੈ ਜਾਂ ਕੋਈ ਵੀ ਹੈ, ਕੋਈ ਵੀ ਬੰਦਾ ਇਹਨਾਂ ਕੁੰਡਲਨੀ ਦੇ ਚੱਕਰ ਦੇ ਵਿੱਚ ਅਗਰ ਪੈ ਹੀ ਗਿਆ ਹੈ ਤਾਂ ਕੋਈ ਵੀ ਯੋਗ ਸਾਧਨਾ ਕਰਨ ਦੀ ਜ਼ਰੂਰਤ ਨਹੀਂ। ਸ਼ਬਦ ਹੀ ਨੇ, ਅਰਦਾਸ ਹੀ ਅਰਦਾਸ ਹੀ ਕਰਨੀ ਹੈ। ਕਿਸੇ ਵੀ ਮੰਤਰ ਦਾ ਜਾਪ ਕਰੋ, ਉਸ ਮੰਤਰ ਨੂੰ ਇੰਨੇ ਸੱਤੇ ਚੱਕਰਾਂ ਤੇ ਮਹਿਸੂਸ ਕਰੋ, ਤੁਹਾਡੇ ਸੱਤੇ ਚੱਕਰ ਜਾਗ ਪੈਣਗੇ। ਕੁੰਡਲਨੀ ਪੰਜ ਅਰਦਾਸਾਂ ਜੋ ਕੀ ਸੋਂਗ ਹੰਸਾ ਹੇਤ। ਕੁੰਡਲਨੀ ਪ੍ਰਾਣ ਅਪਾਨ ਕੋ ਸਤਿਗੁਰ ਰਾਖੇ ਚੇਤ। 77 ਅਰਦਾਸ ਕੁੰਡਲਨੀ ਜਾਗ ਪਵੇ, ਮਹਾਰਾਜ ਕਿਰਪਾ ਕਰੋ, ਪ੍ਰਾਣਾਂ ਦੀ ਰੱਖਿਆ ਹੋਵੇ, ਕਿਤੇ ਪ੍ਰਾਣ ਨਸ਼ਟ ਨਾ ਹੋ ਜਾਣ, ਕਿਉਂਕਿ ਕੁੰਡਲਨੀ ਜਾਗਦੇ ਜਾਗਦੇ ਬੰਦਾ ਪਾਗਲ ਵੀ ਹੋ ਸਕਦਾ ਹੈ। ਅਗਰ ਇਨਸਾਨ ਨੂੰ ਇੱਕ ਮਹੀਨੇ ਪਿੱਛੇ ਆਪਣੀਆਂ ਯਾਦਾਂ ਦੇ ਵਿੱਚ ਜਾਣਾ ਪਵੇ ਤਾਂ ਆਪਣੀਆਂ ਯਾਦਾਂ ਨੂੰ ਯਾਦ ਕਰਦੇ ਕਰਦੇ ਉਹ ਪਾਗਲ ਹੋ ਜਾਏਗਾ। ਪਰ ਕੁੰਡਲਨੀ ਨੂੰ ਜਾਗਰਤ ਕਰਨਾ ਹੀ ਕਿਉਂ ਹੈ? ਅਗਰ ਕੋਈ ਜਾਗਰਤ ਕਰਨ ਲੱਗਾ ਹੀ ਹੈ ਤਾਂ ਫਿਰ ਅਰਦਾਸ ਕਰੇ, ਕਿਉਂਕਿ ਅਸੀਂ ਇਸ ਊਰਜਾ ਨੂੰ ਸਾਂਭ ਨਹੀਂ ਸਕਦੇ। ਮਹਾਰਾਜ ਕਿਰਪਾ ਕਰੋ, ਕੁੰਡਲਨੀ ਪ੍ਰਾਣ ਅਪਾਨ ਕੋ ਸਤਿਗੁਰੂ ਰਾਖੇ ਚੇਤ। ਮਹਾਰਾਜ ਸਤਿਗੁਰੂ ਜੀ ਕਿਰਪਾ ਕਰੋ।
ਤੇ ਵਾਕਈ ਹੀ ਸ਼ਬਦ ਜੋ ਵੀ ਮੰਤਰ ਦਾ ਜਾਪ ਕਰੋਗੇ, ਵਾਹਿਗੁਰੂ ਮੰਤਰ ਦੇ ਨਾਲ ਜ਼ਿਆਦਾ ਆਘਾਤ ਹੁੰਦੀ ਹੈ ਕੁੰਡਲਨੀ, ਸ਼ਕਤੀਆਂ ਜਾਗ ਪੈਂਦੀਆਂ ਨੇ। ਤੇ ਜਦੋਂ ਵਾਹਿਗੁਰੂ ਮੰਤਰ ਸੱਤੇ ਚੱਕਰਾਂ ਤੇ ਮਹਿਸੂਸ ਕਰੋਗੇ, ਕੁੰਡਲਨੀ ਜਾਗ ਪਏਗੀ। ਤੇ 77 ਅਰਦਾਸ ਇਹਦੇ ਨਾਲ ਹੀ ਕਰੋਗੇ, ਕੁੰਡਲਨੀ ਪ੍ਰਾਣ ਅਪਾਨ ਕੋ ਸਤਿਗੁਰੂ ਰਾਖੇ ਚੇਤ, ਤੇ ਕੁੰਡਲਨੀ ਜਾਗ ਪਵੇਗੀ। ਤੇ ਜਦੋਂ ਹੀ ਕੁੰਡਲਨੀ ਜਾਗ ਪਵੇਗੀ ਤੇ ਉਸ ਵਕਤ ਆਤਮਾ ਤੇ ਪਰਮਾਤਮਾ ਤੱਕ, ਤੇ ਉਸ ਵਕਤ ਆਤਮਾ ਤੇ ਪਰਮਾਤਮਾ ਦਾ ਮੇਲ ਹੋ ਜਾਏਗਾ। ਇਹ 77 ਅਰਦਾਸ ਹੈ। ਤੇ 78 ਅਰਦਾਸ ਦੇ ਵਿੱਚ ਕਹਿੰਦੇ ਨੇ, ਅਨਾਹਦ ਉਠੇ ਚੁਣਕਾਰ ਜਬ ਸਤਿਗੁਰ ਨਾਮ ਚਿਤਾਰ। ਅਨਾਹਦ 78 ਅਰਦਾਸ ਦੇ ਵਿੱਚ ਕਹਿੰਦੇ ਨੇ, ਅਨਹਦ ਉਠੇ ਚੁਣਕਾਰ ਸਤਿਗੁਰ ਰਾਖੇ ਚਿਤਾਰ। ਸਤਿਗੁਰ ਨਾਮ ਚਿਤਾਰ। 78 ਅਰਦਾਸ ਦੇ ਵਿੱਚ ਕਹਿੰਦੇ ਨੇ ਅਣਹਦ, 78 ਅਰਦਾਸ ਦੇ ਵਿੱਚ ਕਹਿੰਦੇ ਨੇ ਅਣਹਦ ਉਠੇ ਚੁਣਕਾਰ ਜਬ ਸਤਿਗੁਰ, 78 ਅਰਦਾਸ 'ਚ ਕਹਿੰਦੇ ਨੇ ਅਣਹਦ ਉਠੇ ਚੁਣਕਾਰ ਜਬ ਸਤਿਗੁਰ ਨਾਮ ਚਿਤਾਰ। ਜਦੋਂ ਸਤਿਗੁਰ ਨਾਮ ਚਿਤਾਰਨਗੇ, ਜਦੋਂ ਸਤਿਗੁਰ ਹੀ ਨਾਮ ਦੇਣਗੇ, ਹੇ ਮਹਾਰਾਜ ਕਿਰਪਾ ਕਰੋ। ਅਨਹਦ ਜੋ ਚੱਕਰ ਹੈ, ਅਨਾਹਦ ਚੱਕਰ ਹੈ, ਹਿਰਦੇ ਚੱਕਰ ਤੋਂ, ਹਿਰਦੇ ਚੱਕਰ ਦਾ, ਉਹਦੇ ਵਿੱਚ ਮਹਾਰਾਜ ਗੀਤ ਸੰਗੀਤ ਮੇਰੀ ਜ਼ਿੰਦਗੀ ਦੇ ਵਿੱਚ ਪੈਦਾ ਹੋਏ। ਜਿੱਥੇ ਮਨ ਦੇ ਅੰਦਰ ਆਪਣੀ ਕੰਨਾਂ ਦੇ ਆਵਾਜ਼ ਦੇ ਨਾਲ ਅਨਹਦ ਨਾਦ ਸੁਣੀਏ, ਉਸੇ ਤਰ੍ਹਾਂ ਬਾਹਰੀ ਜ਼ਿੰਦਗੀ ਦੇ ਵਿੱਚ ਵੀ ਗੀਤ ਸੰਗੀਤ ਪ੍ਰਗਟ ਹੋਏ। ਮਹਾਰਾਜ ਉਥਲ ਪੁਥਲ ਹੋਈ ਪਈ ਹੈ, ਬੜੀ ਬੇਬਸੀ ਹੈ ਇਸ ਜ਼ਿੰਦਗੀ ਦੇ ਵਿੱਚ। ਤੇ ਜਿਨ੍ਹਾਂ ਦੀ ਜ਼ਿੰਦਗੀ ਬੇਸੁਰੀ ਹੋ ਗਈ ਹੈ, ਕੋਈ ਰੰਗ ਨਹੀਂ, ਕੋਈ ਰਸ ਨਹੀਂ, ਉਹ 78 ਅਰਦਾਸ ਕਰਨ, ਜ਼ਿੰਦਗੀ ਗੀਤ ਸੰਗੀਤ ਦੇ ਵਿੱਚ ਆ ਜਾਏਗੀ। ਅਨਹਦ ਉਠੇ ਚੁਣਕਾਰ ਜਬ ਸਤਿਗੁਰ ਨਾਮ ਚਿਤਾਰ। ਹੇ ਸਤਿਗੁਰੂ ਜੀ ਕਿਰਪਾ ਕਰੋ, ਆਪਣਾ ਨਾਮ ਦਿਓ ਇਸ ਹਿਰਦੇ ਚੱਕਰ ਦੇ ਵਿੱਚ, ਇਸ ਅਨਹਦ ਚੱਕਰ ਦੇ ਵਿੱਚ, ਤਾਂ ਕਿ ਜ਼ਿੰਦਗੀ ਬੇਰੰਗ ਤੋਂ ਰੰਗ ਦੇ ਵਿੱਚ ਆ ਜਾਏ। ਇਸ ਦਾ ਇਸੇ ਤਰ੍ਹਾਂ ਹੀ ਜਾਪ ਕਰਨਾ ਹੈ। ਕਿਸੇ ਮੰਤਰ ਨੂੰ ਲੈ ਲਓ, ਵਾਹਿਗੁਰੂ ਮੰਤਰ ਨੂੰ ਆਪਣੇ ਹਿਰਦੇ ਚੱਕਰ ਦੇ ਵਿੱਚ ਮਹਿਸੂਸ ਕਰਨਾ ਹੈ, ਮਹਿਸੂਸ ਕਰਨਾ ਹੈ ਤੇ ਤੁਹਾਡਾ ਅਨਹਦ ਚੱਕਰ ਖੁੱਲ ਜਾਏਗਾ। ਇਹਦੇ ਨਾਲ ਹੀ ਪਹਿਲਾਂ ਅਰਦਾਸ ਕਰ ਦੇਣੀ ਹੈ, ਅਨਹਦ ਉਠੈ ਚੁਣਕਾਰ ਜਬ ਸਤਿਗੁਰ ਨਾਮ ਚਿਤਾਰ। ਮਹਾਰਾਜ 78 ਅਰਦਾਸ ਇਹ ਅਨਹਦ ਚੱਕਰ ਨੂੰ, ਹਿਰਦੇ ਚੱਕਰ ਨੂੰ ਪ੍ਰਗਟ ਕਰਦੀ ਹੈ ਤੇ ਕਿਰਪਾ ਕਰੋ ਮੇਰੀ ਜ਼ਿੰਦਗੀ ਬੇਰੰਗ ਨੂੰ, ਬੇਰਸ ਨੂੰ ਰਸ ਦੇ ਵਿੱਚ ਕਰ ਦਿਓ। ਇਸੇ ਤਰ੍ਹਾਂ 78 ਅਰਦਾਸ ਦਾ ਗੁਣਗਾਨ ਕਰਨਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕਰ ਦਿੱਤਾ ਹੈ। ਹੁਣ ਅੱਗੇ ਜੋ 79 ਅਰਦਾਸ ਕਹਿ ਰਹੇ ਨੇ, ਜੋਗ ਦੀਆਂ ਜੋ 79 ਅਰਦਾਸ ਆ ਗਈ ਹੈ, ਚੌਥੀ ਅਰਦਾਸ, ਉਹਦੇ ਵਿੱਚ ਫਰਮਾਨ ਕਰਦੇ ਨੇ, ਗੋਹੇ ਧਿਆਨ, ਗੋਹੇ ਧਿਆਨ ਗੁਰ ਗਿਆਨ ਮੈਂ ਚੌਥੀ ਲੀਜੇ ਧਾਰ। ਗੋਹੇ ਧਿਆਨ ਗੁਰ ਗਿਆਨ ਮੈਂ ਚੌਥੀ ਲੀਜੇ ਧਾਰ। ਕੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੀ ਦਿੱਤੀ ਹੋਈ 79 ਅਰਦਾਸ ਹੈ, ਜੋਗ ਦੀ ਚੌਥੀ ਅਰਦਾਸ ਹੈ।
ਕਿਰਪਾ ਕਰੋ, ਗੁਪਤ ਗਿਆਨ ਨੂੰ ਮੈਂ ਗੁਪਤ ਹੀ ਰੱਖ ਸਕਾਂ, ਗੁਪਤ ਰਸ ਨੂੰ ਮੈਂ ਗੁਪਤ ਹੀ ਰੱਖ ਸਕਾਂ। ਤੇ ਗੁਪਤ ਧਿਆਨ ਤੇ ਗੁਪਤ ਸਿਆਣ ਤੇ ਗੁਪਤ ਗਿਆਨ, ਤਿੰਨ ਚੀਜ਼ਾਂ ਦੱਸੀਆਂ ਨੇ। ਗਿਆਨ, ਧਿਆਨ ਤੇ ਸਿਆਣਪ ਗੁਪਤ ਹੀ ਰੱਖਣੀ ਚਾਹੀਦੀ ਹੈ। ਕਿਸੇ ਦੇ ਅੱਗੇ ਬਹੁਤਾ ਆਪਣੇ ਧਿਆਨ ਸਾਧਨਾ ਦਾ ਰੌਲਾ ਨਹੀਂ ਪਾਉਣਾ ਚਾਹੀਦਾ, ਵਿਖਾਵਾ ਨਹੀਂ ਕਰਨਾ ਚਾਹੀਦਾ ਕਿ ਮੈਂ ਇਤਨਾ ਧਿਆਨੀ ਹਾਂ, ਮੈਂ 5 ਸੁਖਮਨੀ ਸਾਹਿਬ ਪੜ੍ਹੇ ਨੇ, ਮੈਂ 5 ਜਪਜੀ ਸਾਹਿਬ ਪੜ੍ਹਦਾ, ਮੈਂ 101 ਜਪਜੀ ਸਾਹਿਬ ਪੜ੍ਹਦਾ, ਮੈਂ ਇਤਨੀਆਂ ਬਾਣੀਆਂ ਦਾ ਪਾਠ ਕਰਦਾ। ਮਹਾਰਾਜ ਕਹਿੰਦੇ ਇਹੀ ਅਰਦਾਸ ਕਰ, ਜਦੋਂ ਵੀ ਤੇਰੇ ਮਨ ਦੇ ਵਿੱਚ ਆ ਜਾਏ ਤਾਂ ਇਹੀ ਅਰਦਾਸ ਕਰਨੀ, ਮਹਾਰਾਜ ਕਿਰਪਾ ਕਰੋ ਮੇਰਾ ਧਿਆਨ ਗੁਪਤ ਰਹਿ ਸਕੇ। ਤੇ ਕਿਸੇ ਦੇ ਅੱਗੇ ਬਹੁਤਾ ਸਿਆਣਾ ਵੀ ਨਾ ਬਣੀ ਕਿ ਮੈਂ ਬਹੁਤ ਸਿਆਣਾ, ਮੇਰੇ ਤੋਂ ਵੱਡਾ ਸਿਆਣਾ ਮਨੁੱਖ ਕੋਈ ਨਹੀਂ। ਜਦੋਂ ਇਹ ਦੂਸਰਾ ਪੜਾਅ ਆਏ ਸਿਆਣਪ ਦਾ, ਉਦੋਂ ਵੀ ਆਪਣੇ ਆਪ ਨੂੰ ਤੂੰ ਸੰਕੋਚ ਕੇ ਰੱਖੀ, ਸਬਰ ਸੰਤੋਖ ਦੇ ਵਿੱਚ ਰੱਖੀ। ਤੇ ਤੀਸਰਾ ਅਗਰ ਆਏ ਗਿਆਨ ਦਾ ਕਿ ਮੇਰੇ ਤੋਂ ਵੱਡਾ ਗਿਆਨੀ ਕੋਈ ਨਹੀਂ, ਤਾਂ ਉਸ ਨੂੰ ਵੀ ਗੁਪਤ ਰੱਖੀ। ਤੇ ਇਹ 79ਵੀਂ ਅਰਦਾਸ ਜੋਗ ਦੀ ਜੋ ਚੌਥੀ ਅਰਦਾਸ ਹੈ, ਇਹ ਮਹਾਰਾਜ ਫਰਮਾਨ ਕਰ ਰਹੇ ਨੇ, ਗੁਹਾਏ ਧਿਆਨ ਗੁਰ ਗਿਆਨ ਮੈਂ ਚੌਥੀ ਲੀਜੈ ਤਾਰ। ਗੁਹੇ ਧਿਆਨ ਗੁਰ ਗਿਆਨ ਮੈਂ ਚੌਥੀ ਲੀਜੈ ਤਾਰ। ਧਿਆਨ, ਸਿਆਣਪ ਤੇ ਗਿਆਨ। ਮਹਾਰਾਜ ਕਿਰਪਾ ਕਰੋ, ਇਹ ਜਦ ਇਹਨਾਂ ਦਾ ਹੰਕਾਰ ਹੋ ਜਾਵੇ, ਜੇ ਤਿੰਨੇ ਚੀਜ਼ਾਂ ਧਿਆਨ, ਸਿਆਣਪ ਤੇ ਗਿਆਨ, ਜੇਕਰ ਮੈਂ ਕਿਸੇ ਅੱਗੇ ਵਿਖਾਵਾ ਕਰਾਂ ਤੇ ਇਹਨਾਂ ਨੂੰ ਮੈਂ ਗੁਪਤ ਰੱਖਣ ਦੀ ਕੋਸ਼ਿਸ਼ ਕਰਾਂ। ਮਹਾਰਾਜ ਕਿਰਪਾ ਕਰੋ। ਇਹ ਚੌਥੀ ਅਰਦਾਸ ਹੈ। ਤੇ ਹੁਣ ਪੰਜਮ ਅਰਦਾਸ ਵੱਲ ਪਹੁੰਚ ਰਹੇ ਹਾਂ। ਜੋਗ ਦੀਆਂ ਜੋ ਪੰਜ ਅਰਦਾਸਾਂ ਨੇ, ਉਹਦੇ ਵਿੱਚ ਪੰਜਵੀਂ ਅਰਦਾਸ, ਤੁਸੀਂ ਹੈਰਾਨ ਹੋ ਕੇ ਮਹਾਰਾਜ ਕਹਿੰਦੇ ਨੇ ਮੇਰਾ ਸਿੱਖ ਰਾਜਯੋਗੀ ਬਣੇ। 80ਵੀਂ ਅਰਦਾਸ, 80ਵੀਂ ਅਰਦਾਸ ਕਹਿ ਲਓ, ਪੰਜਵੀਂ ਅਰਦਾਸ ਕਹਿ ਲਓ। ਚਾਰ ਪਦਾਰਥ ਹਾਥ ਗੁਰ ਪੰਜਵੀਂ ਇਹ ਅਰਦਾਸ। ਇਹ ਪੰਜਵੀਂ ਅਰਦਾਸ ਚਾਰ ਪਦਾਰਥਾਂ ਨੂੰ ਮੰਗਣ ਦੀ ਹੈ। ਕਿਹਦੇ ਕੋਲ ਮੰਗੀਏ? ਮੰਗਣਾ ਤੇ ਪਰਮੇਸ਼ਰ ਦੇ ਕੋਲ ਹੀ ਹੈ। ਤੇ ਕਹਿੰਦੇ ਨੇ ਕਿ ਤੁਸੀਂ ਗੁਰਬਾਣੀ ਦੇ ਨਾਲ ਲਾਲਚ ਦੇ ਕੇ ਪਰਮਾਤਮਾ ਤੋਂ ਮੰਗਦੇ ਹੋ। ਇੱਥੇ ਮਹਾਰਾਜ ਕਹਿ ਰਹੇ ਨੇ ਇਹ ਚਾਰ ਪਦਾਰਥ ਹਾਥ ਗੁਰ ਪੰਜਵੀਂ ਅਰਦਾਸ। ਚਾਰ ਪਦਾਰਥ ਕਿਹੜੇ ਨੇ ਸਮਝ ਲੈਣਾ। ਅਰਥ, ਧਰਮ, ਕਾਮ ਤੇ ਮੋਕਸ਼। ਅਰਥ, ਧਰਮ, ਕਾਮ ਤੇ ਮੋਕਸ਼। ਅਰਥ ਕਹਿੰਦੇ ਨੇ ਰਾਜ ਸਤਾ ਨੂੰ, ਬਹੁਤਾ ਧਨ ਮਹਾਰਾਜ ਬਖਸ਼ੋ। ਰਾਜ ਸਤਾ ਚਾਹੀਦੀ ਹੈ, ਇਸ ਤੋਂ ਬਗੈਰ ਜ਼ਿੰਦਗੀ ਗੁਜ਼ਰ ਬਸਰ ਨਹੀਂ ਹੋ ਸਕਦੀ। ਤੇ ਰਾਜ ਸਤਾ ਨੂੰ ਸਾਂਭਣ ਦੇ ਲਈ ਧਰਮ ਵੀ ਚਾਹੀਦਾ, ਕਿਸ ਤਰ੍ਹਾਂ ਮੈਂ ਚਲਾਵਾਂ, ਕਿਸ ਤਰ੍ਹਾਂ ਨਿਰਣੇ ਲਵਾਂ, ਸਹੀ ਤੇ ਗਲਤ ਦੀ ਪਛਾਣ ਵੀ ਹੋਵੇ। ਅਰਥ, ਧਰਮ, ਕਾਮ, ਮੋਕਸ਼, ਇਹ ਚਾਰ ਪਦਾਰਥ ਨੇ। ਤੇ ਮਹਾਰਾਜ ਮੇਰੀਆਂ ਕਾਮਨਾਵਾਂ, ਮੇਰੇ ਕਾਮਨਾਵਾਂ, ਮੇਰੇ ਹਰ ਇੱਕ ਚੀਜ਼ ਮੇਰੇ ਕਾਬੂ ਦੇ ਵਿੱਚ ਰਹੇ, ਕਿਰਪਾ ਕਰੋ। ਤੇ ਜਦੋਂ ਇਹ ਤਿੰਨੇ ਚੀਜ਼ਾਂ ਮਿਲ ਜਾਣਗੀਆਂ, ਫਿਰ ਮਹਾਰਾਜ ਕਹਿੰਦੇ ਮੋਕਸ਼, ਰਾਜਯੋਗੀ ਬਣੇ ਮੇਰਾ ਸਿੱਖ। ਤੇ ਮੇਰਾ ਸਿੱਖ ਅਗਰ ਰਾਜਯੋਗੀ ਬਣੇਗਾ, ਚੰਗਾ ਰਾਜਾ ਬਣੇ, ਰਾਜ ਕਰਦਾ ਕਰਦਾ ਚੰਗਾ ਯੋਗੀ ਬਣੇ।
ਤੇ ਜਦੋਂ ਚੰਗਾ ਜੋਗੀ ਤੇ ਚੰਗਾ ਰਾਜਾ ਬਣੇਗਾ ਤੇ ਫਿਰ ਇਹ ਚਾਰ ਪਦਾਰਥਾਂ ਨੂੰ ਲੈ ਸਕੇਗਾ। ਚਾਰ ਪਦਾਰਥ ਇਹੀ ਲੈ ਸਕਦਾ, ਜਦੋਂ ਵੀ ਮੰਗਣੇ ਨੇ ਚਾਰ ਪਦਾਰਥ ਮੰਗਣੇ ਨੇ। ਸਾਨੂੰ ਰਾਜ ਵੀ ਚਾਹੀਦਾ, ਰਾਜ ਨੂੰ ਸਾਂਭਣ ਦੇ ਲਈ ਧਰਮ ਚਾਹੀਦਾ, ਧਰਮ ਨੂੰ ਸਾਂਭਣ ਦੇ ਲਈ ਕਾਮਨਾਵਾਂ ਚਾਹੀਦੀਆਂ ਨੇ। ਇੱਛਾਵਾਂ ਜਿਹੜੀਆਂ ਨੇ, ਕਾਮਨਾਵਾਂ ਕਿਸੇ ਵੀ ਤਰ੍ਹਾਂ ਦੀਆਂ ਹੋ ਸਕਦੀਆਂ ਨੇ। ਔਰ ਜੋ ਕਾਮਨਾਵਾਂ ਦਾ ਅਰਥ ਹੈ ਬਾਰ-ਬਾਰ ਆਪਣੇ ਸਰੀਰ ਨੂੰ ਵਧਾਉਣਾ, ਸਰੀਰ ਦੀ ਵਰਿੱਧੀ ਕਰਨੀ ਤੇ ਬਾਰ-ਬਾਰ ਵਿਕਸਿਤ ਕਰਨਾ, ਇਹੀ ਕਾਮਨਾਵਾਂ ਨੇ, ਇਹੀ ਕਾਮ ਹੈ ਵਿਕਸਿਤ ਕਰਨਾ, ਵਿਕਸਿਤ ਦੀ ਭਾਵਨਾ, ਸੰਸਾਰ ਨੂੰ ਵਿਕਸਿਤ ਕਰਨਾ, ਆਪਣੇ ਕਬੀਲੇ ਨੂੰ ਵਿਕਸਿਤ ਕਰਨਾ, ਆਪਣੀ ਕੌਮ ਦੇ ਵਿੱਚ ਵਿਕਸਿਤ ਕਰਨਾ, ਆਪਣੀ ਕੌਮ ਨੂੰ ਵਿਕਸਿਤ ਕਰਨਾ, ਆਪਣੇ ਪਰਿਵਾਰ ਨੂੰ ਵਿਕਸਿਤ ਕਰਨਾ, ਇਹੀ ਕਾਮ ਹੈ। ਤੇ ਜਦੋਂ ਵਿਕਸਿਤ ਹੋਏਗਾ ਤੇ ਫਿਰ ਮੋਕਸ਼ ਦੀ ਪ੍ਰਾਪਤੀ ਹੈ। ਇਹ ਸਭ ਕੁਝ ਕਰਨ ਤੋਂ ਬਾਅਦ ਫਿਰ ਮੋਕਸ਼ ਆ ਜਾਂਦਾ। ਇਹ ਅਰਥ ਧਰਮ ਕਾਮ ਮੋਕਸ਼। ਇਹ ਪੰਜਵੀਂ ਅਰਦਾਸ ਜੋ 80ਵੀਂ ਅਰਦਾਸ ਹੈ, ਚਾਰ ਪਦਾਰਥ ਹਾਥ ਗੁਰ, ਪੰਜਵੀਂ ਅਰਦਾਸ ਤੇ ਮਹਾਰਾਜ ਇਹ ਚਾਰ ਪਦਾਰਥ ਮੇਰੀ ਝੋਲੀ ਪਾਓ, ਕਿਰਪਾ ਕਰੋ। ਇਹ ਚਾਰ ਪਦਾਰਥ ਉਦੋਂ ਹੀ ਮਿਲਣਗੇ ਜਦੋਂ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਮੰਗਾਂਗੇ ਕਿ ਹੇ ਅਕਾਲ ਪੁਰਖ ਵਾਹਿਗੁਰੂ, ਇਹ ਮੇਰੇ ਹੱਥ ਚਾਰ ਪਦਾਰਥਾਂ ਦਾ ਸੁੱਖ ਪਾਓ, ਮੈਂ ਰਾਜਾ ਵੀ ਬਣਾਂ, ਜੋਗੀ ਵੀ ਬਣਾਂ ਤੇ ਮੋਕਸ਼ ਨੂੰ ਪ੍ਰਾਪਤ ਵੀ ਕਰਾਂ ਤੇ ਵਿਕਸਿਤ ਦੀ ਸ਼ੈਲੀ ਨੂੰ ਆਪਣੇ ਸਰੀਰ ਦੇ ਅੰਦਰ ਦੀ ਆਤਮਾ ਨੂੰ ਵਿਕਸਿਤ ਕਰਕੇ ਪਰਮਾਤਮਾ ਦੇ ਨਾਲ ਜੋੜਾਂ। ਇਹੀ ਅਰਦਾਸ ਹੈ, ਕਿਰਪਾ ਕਰੋ। ਸੋ ਇਸੇ ਤਰ੍ਹਾਂ ਹੀ ਅਰਦਾਸ ਕਰਨੀ ਹੈ ਚਾਰ ਪਦਾਰਥਾਂ ਦੀ ਵੀ। ਸੋ ਇਹ ਪੰਜ ਅਰਦਾਸਾਂ ਜੋਗ ਦੀਆਂ ਤੁਹਾਡੇ ਅੱਗੇ ਰੱਖੀਆਂ ਨੇ। ਬਾਕੀ ਜੋ ਵੀ ਅਰਦਾਸਾਂ ਬਚ ਗਈਆਂ ਨੇ ਉਹ ਅੱਗੇ ਤੁਹਾਡੇ ਅੱਗੇ ਸਮਕਸ਼ ਰੱਖਾਂਗੇ। ਅੱਜ ਦੇ ਲਈ ਇਤਨਾ ਹੀ ਗਿਆਨ, ਇਤਨਾ ਹੀ ਵਿਚਾਰ, ਫਿਰ ਕੱਲ੍ਹ ਨੂੰ ਤੁਹਾਡੇ ਅੱਗੇ ਪੇਸ਼ਕਾਰੀ ਕਰਾਂਗੇ। ਅੱਜ ਦੇ ਲਈ ਮੈਨੂੰ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਅਗਰ ਬੋਲ ਮੇਰੇ ਚੰਗੇ ਲੱਗੇ ਹੋਣ ਤਾਂ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ ਕਿ ਮੈਂ ਜੋ ਬੋਲਿਆ ਹੈ ਉਹ ਠੀਕ ਬੋਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।